ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਸਾਡੇ ਚੈਨਲ ਤੇ ਤੁਹਾਨੂੰ ਆਪਣੀ ਹਰ ਇੱਕ ਪ੍ਰੋਬਲਮ ਦਾ ਕੋਈ ਨਾ ਕੋਈ ਸੋਲਿਊਸ਼ਨ ਜ਼ਰੂਰ ਮਿਲਦਾ ਹੋਵੇਗਾ। ਇਸੇ ਤਰ੍ਹਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅੱਜ ਦਾ ਜਿਹੜਾ ਉਪਾਅ ਹੈ, ਇਹ ਅਸੀਂ ਤੁਹਾਡੇ ਲਈ ਫਿਟਕੜੀ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਫਿਟਕੜੀ ਦੇ ਇਸ ਤਰੀਕੇ ਦੇ ਦੋ ਉਪਾਅ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ। ਇਹਨਾਂ ਉਪਾਅ ਨੂੰ ਕਰਨ ਦੇ ਨਾਲ ਜਿੰਨੇ ਵੀ ਅਸੀਂ ਤੁਹਾਨੂੰ ਉਪਾਅ ਦੱਸਦੇ ਹਾਂ ਆਪਣੀਆਂ ਵੀਡੀਓਜ਼ ਦੇ ਵਿੱਚ, ਤੇ ਇਹ ਸਾਰੇ ਉਪਾਅ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੇ ਆ। ਤੇ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਨੂੰ ਸਮਝ ਹੀ ਨਹੀਂ ਆਉਂਦਾ ਕਿ ਸਾਡੇ ਘਰ ਦੇ ਵਿੱਚ ਇਹ ਸਭ ਪ੍ਰੋਬਲਮ ਤੇ ਮੁਸ਼ਕਲਾਂ ਕਿਉਂ ਆਉਂਦੀਆਂ ਨੇ, ਸਾਡੇ ਘਰ ਦੀ ਗਰੀਬੀ ਕਿਉਂ ਨਹੀਂ ਦੂਰ ਹੋ ਰਹੀ, ਕਿ ਸਾਡੇ ਘਰ ਦੇ ਜਿਹੜੇ ਮੈਂਬਰ ਨੇ ਉਹ ਬਹੁਤ ਜ਼ਿਆਦਾ ਦਿਨ ਰਾਤ ਮਿਹਨਤ ਕਰਦੇ ਆ, ਫਿਰ ਵੀ ਸਾਡੇ ਘਰ ਦੇ ਵਿੱਚ ਬਿਲਕੁਲ ਵੀ ਪੈਸਾ ਨਹੀਂ ਟਿਕਦਾ। ਇਸ ਤਰੀਕੇ ਦੇ ਨਾਲ ਕਿਉਂ ਹੋ ਰਿਹਾ ਇਹ ਸਾਨੂੰ ਜ਼ਰੂਰ ਦੱਸੋ। ਕਈ ਲੋਕਾਂ ਦਾ ਹੀ ਇਹ ਕਹਿਣਾ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜਲਦੀ ਤੋਂ ਜਲਦੀ ਸਾਨੂੰ ਇੱਕ ਅਜਿਹਾ ਉਪਾਅ ਮਿਲ ਜੇ, ਸਾਨੂੰ ਕੋਈ ਅਜਿਹੀ ਚੀਜ਼ ਮਿਲ ਜੇ ਜਿਸ ਨੂੰ ਕਰਨ ਦੇ ਨਾਲ ਅਸੀਂ ਆਪਣੇ ਘਰ ਦੇ ਸਾਰੇ ਦੁੱਖ ਤਕਲੀਫ ਦੂਰ ਕਰ ਸਕੀਏ। ਕਿਉਂਕਿ ਉਹਨਾਂ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਨੂੰ ਸਮਝ ਹੀ ਨਹੀਂ ਆਉਂਦਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਇੰਨੇ ਜ਼ਿਆਦਾ ਦੁੱਖ ਤਕਲੀਫ ਕਿਉਂ ਆ ਰਹੇ ਨੇ। ਇਸੇ ਤਰੀਕੇ ਦੇ ਨਾਲ ਕਈਆਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਅਸੀਂ ਕੋਈ ਨਵਾਂ ਕੰਮ ਸ਼ੁਰੂ ਕਰਦੇ ਹਾਂ, ਉਹ ਸ਼ੁਰੂ ਦੇ ਵਿੱਚ ਤਾਂ ਕੰਮ ਜਿਹੜਾ ਸਾਡਾ ਪੂਰਾ ਵਧੀਆ ਚੱਲਦਾ ਹੈ, ਪਰ ਫਿਰ ਵਿੱਚ ਜਾ ਕੇ ਰੁਕ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਕਈ ਭੈਣਾਂ ਦਾ ਵੀ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਕੋਈ ਆਪਣਾ ਸਿਲਾਈ ਕਢਾਈ ਦਾ ਕੰਮ ਸ਼ੁਰੂ ਕਰਦੇ ਹਾਂ ਤੇ ਸ਼ੁਰੂ ਸ਼ੁਰੂ ਦੇ ਵਿੱਚ ਸਾਡੇ ਕੋਲ ਬਹੁਤ ਵਧੀਆ ਕਸਟਮਰ ਆਉਂਦੇ ਆ, ਪਰ ਬਾਅਦ ਵਿੱਚ ਸਾਡਾ ਉਹੀ ਕੰਮ ਹੈ ਜਿਹੜਾ ਉਹ ਰੁਕ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਹਸਬੈਂਡ ਵਾਈਫ ਦੋਨੋਂ ਮਿਹਨਤ ਕਰਦੇ ਆ, ਦੋਨਾਂ ਦਾ ਕੰਮ ਬਹੁਤ ਹੀ ਵਧੀਆ ਚੱਲਦਾ ਹੁੰਦਾ ਹੈ, ਪਰ ਅਚਾਨਕ ਉਹਨਾਂ ਦੇ ਘਰ ਦੇ ਵਿੱਚ ਅਜਿਹਾ ਕੀ ਹੁੰਦਾ ਹੈ ਕਿ ਉਹਨਾਂ ਦੇ ਸਾਰੇ ਹੀ ਕੰਮ ਜੋ ਰੁਕ ਜਾਂਦੇ ਨੇ। ਇਸ ਤਰੀਕੇ ਦੇ ਨਾਲ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਇਹੀ ਸਾਰੀਆਂ ਪ੍ਰੋਬਲਮ ਨੂੰ ਦੂਰ ਕਰਨ ਦੇ ਲਈ ਫਿਟਕੜੀ ਦੇ ਤੁਹਾਡੇ ਨਾਲ ਛੋਟੇ-ਛੋਟੇ ਉਪਾਅ ਲੈ ਕੇ ਆਏ ਹਾਂ। ਤੇ ਇਸ ਤਰੀਕੇ ਦੇ ਨਾਲ ਜਦੋਂ ਆਪਾਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ ਤੇ ਸਾਡੇ ਕੋਲ ਕੋਈ ਭੈਣਾਂ ਆਉਂਦੀਆਂ ਨੇ ਸਾਡੇ ਕੰਮ ਨੂੰ ਦੇਖਣ ਦੇ ਲਈ ਤੇ ਜਾਂ ਫਿਰ ਸਾਡੇ ਤੋਂ ਕੰਮ ਕਰਾਉਣ ਦੇ ਲਈ, ਤੇ ਸਾਨੂੰ ਸਮਝ ਨਹੀਂ ਹੁੰਦੀ ਕਿ ਕਿਸ ਦੀ ਨਜ਼ਰ ਕਿਵੇਂ ਦੀ ਹੈ ਤੇ ਕਿਸ ਦੀ ਕਿਵੇਂ ਦੀ ਹੈ। ਕਈ ਲੋਕਾਂ ਦੀ ਨਜ਼ਰ ਇੰਨੀ ਜ਼ਿਆਦਾ ਬੁਰੀ ਹੁੰਦੀ ਹੈ ਜੋ ਕਿ ਤੁਸੀਂ ਬਿਲਕੁਲ ਵੀ ਸਮਝ ਨਹੀਂ ਪਾਉਂਦੇ। ਤਾਂ ਉਸ ਦੇ ਨਾਲ ਹੁੰਦਾ ਕੀ ਏ, ਇਸ ਤਰ੍ਹਾਂ ਹੋਣ ਦੇ ਨਾਲ ਸਾਡੇ ਘਰ ਤੇ ਨਜ਼ਰ ਦੋਸ਼ ਲੱਗ ਜਾਂਦਾ ਏ, ਨਜ਼ਰ ਦੋਸ਼ ਆ ਜਾਂਦਾ ਹੈ, ਜਿਸ ਦੇ ਨਾਲ ਸਾਡੇ ਘਰ ਦੇ ਕੰਮਾਂ ਕਾਰਾਂ ਤੇ ਰੋਕ ਲੱਗ ਜਾਂਦੀ ਏ।
ਇਸ ਦੇ ਲਈ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਜੋ ਕਿ ਤੁਹਾਡੇ ਚੱਲਦੇ ਕੰਮ ਨੂੰ ਕੋਈ ਰੋਕ ਲਗਾਉਣਾ ਚਾਹੇਗਾ, ਕੋਈ ਮਾੜੀ ਨਜ਼ਰ ਦੇ ਨਾਲ ਦੇਖੇਗਾ, ਉਹਦੇ ਉੱਪਰ ਹੀ ਉਹਦਾ ਕੀਤਾ ਕਰਾਇਆ ਵਾਪਸ ਜਾਵੇਗਾ ਤੇ ਉਸ ਦਾ ਖੁਦ ਦਾ ਕੰਮ ਹੀ ਬੰਦ ਹੋ ਜਾਵੇਗਾ। ਜੋ ਇਨਸਾਨ ਕਿਸੇ ਦਾ ਮਾੜਾ ਕਰਨ ਦੇ ਬਾਰੇ ਸੋਚਦਾ ਏ, ਉਸ ਦਾ ਖੁਦ ਦਾ ਹੀ ਬੁਰਾ ਹੋ ਜਾਂਦਾ ਏ। ਆਪਾਂ ਅਕਸਰ ਹੀ ਦੇਖਦੇ ਹਾਂ, ਕਿਉਂਕਿ ਆਪਾਂ ਸਾਰੇ ਹੀ ਜਾਣਦੇ ਹਾਂ, ਆਪਾਂ ਅਗਰ ਕਿਸੇ ਦਾ ਮਾੜਾ ਸੋਚਾਂਗੇ, ਮਾੜਾ ਕਰਾਂਗੇ ਤੇ ਆਪਣਾ ਹੀ ਮਾੜਾ ਹੋਵੇਗਾ। ਇਸੇ ਤਰੀਕੇ ਦੇ ਨਾਲ ਜਿਹੜੇ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਇਹ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਨਾਲ ਕਦੇ ਵੀ ਬੁਰਾ ਨਹੀਂ ਹੋਵੇਗਾ। ਤੇ ਇਸ ਤੋਂ ਇਲਾਵਾ ਜਿਨ੍ਹਾਂ ਦੇ ਘਰ ਦੇ ਵਿੱਚ ਧਨ ਦੌਲਤ ਤੇ ਪੈਸੇ ਦੀ ਕਮੀ ਹੈ, ਜਿਨ੍ਹਾਂ ਦੇ ਘਰ ਦੇ ਵਿੱਚ ਗਰੀਬੀ ਹੈ, ਦੁੱਖ ਤਕਲੀਫ ਹੈ, ਉਹ ਸਭ ਕੁਝ ਵੀ ਦੂਰ ਹੋ ਜਾਵੇਗਾ। ਇਸ ਉਪਾਅ ਨੂੰ ਕਿਵੇਂ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਕਰਨ ਦੇ ਨਾਲ ਅਸੀਂ ਇੱਕ ਫਿਟਕੜੀ ਲੈ ਕੇ ਆਉਣੀ ਹੈ। ਇਹ ਫਿਟਕੜੀ ਅਲੱਗ ਤਰ੍ਹਾਂ ਦੀ ਹੁੰਦੀ ਹੈ ਕਿ ਜਿਵੇਂ ਚੌਰਸ ਸ਼ੇਪ ਦੇ ਵਿੱਚ ਹੁੰਦੀ ਹੈ ਜਿਹੜੀ, ਉਹ ਫਿਟਕੜੀ ਤੁਸੀਂ ਲੈ ਕੇ ਆਉਣੀ ਹੈ। ਫਿਟਕੜੀ ਲਿਆਉਣ ਤੋਂ ਬਾਅਦ ਦੇ ਵਿੱਚ ਜਿਹੜਾ ਰਕਸ਼ਾ ਧਾਗਾ ਹੁੰਦਾ ਹੈ, ਕਹਿਣ ਦਾ ਭਾਵ ਜਿਸ ਨੂੰ ਮੌਲੀ ਤੇ ਕਲਾਵਾ ਵੀ ਬੋਲਿਆ ਜਾਂਦਾ ਹੈ, ਜੋ ਕਿ ਲਾਲ ਜਾਂ ਪੀਲੇ ਰੰਗ ਦਾ ਹੁੰਦਾ ਹੈ, ਉਹ ਤੁਸੀਂ ਫਿਟਕੜੀ ਦੇ ਉੱਪਰ ਇਸ ਤਰੀਕੇ ਦੇ ਨਾਲ ਲਪੇਟ ਦੇਣਾ, ਜਿਵੇਂ ਕਿ ਇੱਕ ਪਲੱਸ ਦਾ ਨਿਸ਼ਾਨ ਬਣ ਜਾਂਦਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਫਿਟਕੜੀ ਦੇ ਉੱਪਰ ਇਸ ਮੌਲੀ ਦੇ ਧਾਗੇ ਨੂੰ ਲਪੇਟ ਦੇਣਾ ਹੈ। ਇਹ ਧਾਗਾ ਲਪੇਟਣ ਤੋਂ ਬਾਅਦ ਦੇ ਵਿੱਚ ਇਸ ਫਿਟਕੜੀ ਦੇ ਟੁਕੜੇ ਨੂੰ ਤੁਸੀਂ ਕੀ ਕਰਨਾ, ਜਿਹੜਾ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਵੇਗਾ, ਉਸ ਪਾਠ ਪੂਜਾ ਵਾਲੇ ਸਥਾਨ ਤੇ ਤੁਸੀਂ ਰੱਖ ਦੇਣਾ ਹੈ। ਕਮ ਸੇ ਕਮ ਤੁਸੀਂ ਇਸ ਫਿਟਕੜੀ ਦੇ ਟੁਕੜੇ ਨੂੰ ਇੱਕ ਦਿਨ ਤਾਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲੇ ਸਥਾਨ ਤੇ ਜ਼ਰੂਰ ਰੱਖੋ। ਜਿਵੇਂ ਕਿ ਆਪਾਂ ਇਸ ਨੂੰ ਪਾਠ ਪੂਜਾ ਵਾਲੇ ਸਥਾਨ ਤੇ ਰੱਖ ਦਿੱਤਾ ਤੇ ਅਗਲੇ ਦਿਨ ਤੁਸੀਂ ਕੀ ਕਰਨਾ, ਨਹਾ ਧੋ ਕੇ ਇਸ ਨੂੰ ਤੁਸੀਂ ਕੋਈ ਲਾਲ ਰੰਗ ਦੀ ਪੋਟਲੀ ਵੀ ਲੈ ਸਕਦੇ ਹੋ ਜਾਂ ਫਿਰ ਤੁਸੀਂ ਲਾਲ ਰੰਗ ਦਾ ਕੋਈ ਕੱਪੜਾ ਵੀ ਲੈ ਸਕਦੇ ਹੋ। ਧਿਆਨ ਰੱਖਿਓ ਕਿ ਉਹ ਕੱਪੜਾ ਬਿਲਕੁਲ ਯੂਜ਼ ਕੀਤਾ ਹੋਇਆ ਨਾ ਹੋਵੇ। ਜਿਹੜੀ ਤੁਸੀਂ ਇਹ ਲਾਲ ਰੰਗ ਦੀ ਪੋਟਲੀ ਲਈ ਹੋਵੇਗੀ ਜਾਂ ਫਿਰ ਤੁਸੀਂ ਲਾਲ ਰੰਗ ਦਾ ਕੱਪੜਾ ਲਿਆ ਹੋਵੇਗਾ, ਇਸ ਦੇ ਵਿੱਚ ਤੁਸੀਂ ਇਹ ਫਿਟਕੜੀ ਨੂੰ ਲਪੇਟ ਕੇ ਆਪਣੇ ਘਰ ਦੇ ਵਿੱਚ ਜਿਹੜੀ ਤਿਜੋਰੀ ਹੋਵੇਗੀ, ਜਿੱਥੇ ਤੁਸੀਂ ਆਪਣੀ ਸੇਵਿੰਗ ਰੱਖਦੇ ਹੋ, ਗੋਲਡ ਰੱਖਦੇ ਹੋ, ਉੱਥੇ ਤੁਸੀਂ ਇਸ ਫਿਟਕੜੀ ਦੇ ਟੁਕੜੇ ਨੂੰ ਰੱਖ ਦੇਣਾ ਹੈ। ਤੁਸੀਂ ਦੇਖੋਗੇ ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਤੁਹਾਡੇ ਨਾਲ ਇੰਨਾ ਜ਼ਿਆਦਾ ਚਮਤਕਾਰ ਤੇ ਇੰਨਾ ਜ਼ਿਆਦਾ ਤੁਸੀਂ ਹੈਰਾਨ ਹੋ ਜਾਓਗੇ ਇਸ ਉਪਾਅ ਨੂੰ ਕਰਨ ਦੇ ਨਾਲ ਕਿ ਤੁਹਾਡੇ ਘਰ ਦੇ ਵਿੱਚ ਪੈਸਾ ਹੀ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਕਹਿਣ ਦਾ ਭਾਵ ਜਿਹੜੇ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਗਰੀਬ ਹਾਂ, ਉਹ ਲੋਕਾਂ ਦੇ ਮੂੰਹੋਂ ਵੀ ਇਹ ਕੁਝ ਨਿਕਲਣਾ ਸ਼ੁਰੂ ਹੋ ਜਾਵੇਗਾ ਕਿ ਅਸੀਂ ਹੁਣ ਚੈਨ ਦੀ ਜ਼ਿੰਦਗੀ ਜਿਉਣਾ ਸ਼ੁਰੂ ਕਰ ਦਿੱਤਾ, ਸਾਡੇ ਘਰ ਦੀ ਸਾਰੀ ਗਰੀਬੀ ਤੇ ਸਾਰੀਆਂ ਪਰੇਸ਼ਾਨੀਆਂ ਨੇ ਜਿਹੜੀਆਂ ਉਹ ਦੂਰ ਹੋ ਗਈਆਂ ਨੇ। ਉਹ ਆਪਣੀ ਜ਼ਿੰਦਗੀ ਦੇ ਵਿੱਚ ਲਗਜ਼ਰੀ ਜੀਵਨ ਬਤੀਤ ਕਰਨਾ ਸ਼ੁਰੂ ਕਰ ਦੇਣਗੇ ਜਦੋਂ ਉਹ ਇਹ ਉਪਾਅ ਕਰਨਗੇ। ਇਸ ਤਰੀਕੇ ਦੇ ਨਾਲ ਜਿਵੇਂ ਫਿਟਕੜੀ ਥੋੜ੍ਹਾ ਸਮਾਂ ਪਈ ਰਹੇਗੀ, ਉਹ ਥੋੜ੍ਹੀ ਥੋੜ੍ਹੀ ਜਿਵੇਂ ਕਿ ਮਤਲਬ ਕਿ ਘਸਦੀ ਜਾਂ ਆਪਾਂ ਭੋਰਦੀ ਕਹਿ ਸਕਦੇ ਹਾਂ ਵੀ ਹੁੰਦੀ ਜਾਏਗੀ, ਕਹਿਣ ਦਾ ਭਾਵ ਕਿ ਘਟਦੀ ਜਾਏਗੀ। ਜਿਵੇਂ ਹੀ ਇਹ ਫਿਟਕੜੀ ਛੋਟੀ ਹੁੰਦੀ ਜਾਏਗੀ, ਉਸੇ ਹੀ ਤਰੀਕੇ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਸਾਰੀਆਂ ਨੈਗੇਟਿਵ ਚੀਜ਼ਾਂ ਨੇ ਜਿਹੜੀਆਂ ਉਹ ਨਿਕਲ ਜਾਣਗੀਆਂ ਤੇ ਤੁਹਾਡੇ ਘਰ ਦੇ ਵਿੱਚ ਪੈਸਾ ਆਉਂਦਾ ਜਾਵੇਗਾ। ਇਹ ਤਾਂ ਸੀ ਫਿਟਕੜੀ ਦਾ ਇੱਕ ਪਹਿਲਾ ਉਪਾਅ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਭਰਪੂਰ ਆਉਣਾ ਸ਼ੁਰੂ ਹੋ ਜਾਵੇਗਾ। ਇਸ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਜਿਨ੍ਹਾਂ ਦੀ ਸ਼ੌਪ ਹੁੰਦੀ ਹੈ ਕਿ ਸ਼ੌਪ ਤੇ ਕਈ ਵਾਰ ਇਸ ਤਰ੍ਹਾਂ ਦੇ ਕਸਟਮਰ ਵੀ ਆਉਣੇ ਸ਼ੁਰੂ ਹੋ ਜਾਂਦੇ ਨੇ ਜੋ ਕਿ ਮਾੜੀ ਸੋਚ ਵਾਲੇ ਹੁੰਦੇ ਆ ਜਾਂ ਮਾੜੀ ਨਿਗਾਹ ਵਾਲੇ ਹੁੰਦੇ ਆ, ਕਿਉਂਕਿ ਹਰ ਇੱਕ ਦੇ ਫੇਸ ਤੇ ਇਹ ਤਾਂ ਨਹੀਂ ਲਿਖਿਆ ਹੁੰਦਾ ਕਿ ਇਹ ਬੰਦਾ ਬਹੁਤ ਚੰਗਾ ਹੈ ਜਾਂ ਇਹ ਬੰਦਾ ਬਹੁਤ ਮਾੜਾ ਹੈ। ਕਿਉਂਕਿ ਹੁੰਦਾ ਕੀ ਹੈ ਕਿ ਜਿਹੜੇ ਲੋਕ ਆਪ ਚੰਗੇ ਹੁੰਦੇ ਆ ਉਹ ਹਰ ਇੱਕ ਨੂੰ ਚੰਗਾ ਹੀ ਸਮਝਦੇ ਨੇ। ਇਸ ਤਰੀਕੇ ਦੇ ਨਾਲ ਤੁਸੀਂ ਕੀ ਕਰਨਾ ਹੈ, ਜਿਹੜਾ ਤੁਹਾਡੇ ਘਰ ਦਾ ਮੇਨ ਗੇਟ ਹੈ ਨਾ, ਮੇਨ ਗੇਟ ਤੇ ਜਿਹੜਾ ਡੋਰ ਮੇਟ ਹੁੰਦਾ ਹੈ ਜਿਸ ਤੇ ਅਸੀਂ ਆਪਣੇ ਪੈਰ ਸਾਫ਼ ਕਰਦੇ ਹਾਂ, ਉਸ ਨੂੰ ਹੀ ਡੋਰ ਮੇਟ ਕਿਹਾ ਜਾਂਦਾ ਹੈ। ਹਮੇਸ਼ਾ ਡੋਰ ਮੇਟ ਨੂੰ ਆਪਣੇ ਘਰ ਦੇ ਬਾਹਰ ਜ਼ਰੂਰ ਰੱਖਣਾ ਚਾਹੀਦਾ, ਕਿਉਂਕਿ ਵਾਸਤੂ ਸ਼ਾਸਤਰ ਦੇ ਹਿਸਾਬ ਦੇ ਨਾਲ ਵੀ ਇਹ ਚੀਜ਼ ਜਿਹੜੀ ਇਹ ਉਪਾਅ ਕਰਨਾ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਤੁਸੀਂ ਆਪਣੇ ਘਰ ਦੇ ਬਾਹਰ ਮੇਨ ਗੇਟ ਤੇ ਤੁਸੀਂ ਮੇਨ ਗੇਟ ਤੇ ਜਿਹੜਾ ਡੋਰ ਮੇਟ ਹੁੰਦਾ ਮੈਟ ਹੁੰਦਾ ਹੈ ਨਾ, ਉਹ ਤੁਸੀਂ ਜ਼ਰੂਰ ਰੱਖਣਾ ਹੈ। ਇਸ ਤਰੀਕੇ ਦੇ ਨਾਲ ਜਿਨ੍ਹਾਂ ਦੀ ਕੋਈ ਸ਼ੌਪ ਹੈ, ਦੁਕਾਨ ਹੈ, ਉਹ ਦੁਕਾਨ ਦੇ ਬਾਹਰ ਵੀ ਮੇਨ ਗੇਟ ਤੇ ਡੋਰਮੇਟ ਜ਼ਰੂਰ ਰੱਖਣ। ਉਪਾਅ ਨੂੰ ਕਰਨ ਦੇ ਲਈ ਤੁਸੀਂ ਕੀ ਕਰਨਾ, ਫਿਟਕੜੀ ਲੈ ਕੇ ਆਉਣੀ, ਇੱਕ ਜਾਂ ਦੋ ਟੁਕੜੇ ਤੁਸੀਂ ਲਿਆ ਸਕਦੇ ਹੋ। ਉਸ ਨੂੰ ਲਿਆ ਕੇ ਤੁਸੀਂ ਚੰਗੀ ਤਰ੍ਹਾਂ ਪੀਸ ਲੈਣਾ, ਉਹਦਾ ਇੱਕ ਫਾਈਨ ਜਿਹਾ ਪਾਊਡਰ ਤਿਆਰ ਕਰ ਲੈਣਾ, ਜਿਵੇਂ ਕਿ ਇੱਕ ਨਮਕ ਦੀ ਤਰ੍ਹਾਂ। ਇਸ ਦਾ ਪਾਊਡਰ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਇੱਕ ਤੁਸੀਂ ਚਿੱਟਾ ਕੱਪੜਾ ਲੈਣਾ ਤੇ ਚਿੱਟੇ ਕੱਪੜੇ ਦੇ ਵਿੱਚ ਤੁਸੀਂ ਇਹ ਫਿਟਕੜੀ ਦਾ ਜਿਹੜਾ ਪਾਊਡਰ ਤਿਆਰ ਕੀਤਾ ਉਸ ਨੂੰ ਤੁਸੀਂ ਪਾ ਦੇਣਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਉਹ ਇਸ ਨੂੰ ਫੋਲਡ ਕਰਨਾ ਹੈ ਕਿ ਉਹ ਉੱਬੜ ਖਾਬੜ ਜਿਹਾ ਨਾ ਹੋਵੇ, ਜ਼ਿਆਦਾ ਵੱਡਾ ਨਾ ਹੋਵੇ। ਜਿਵੇਂ ਕਿ ਆਪਾਂ ਰੁਮਾਲ ਲੈਂਦੇ ਹਾਂ, ਰੁਮਾਲ ਨੂੰ ਆਪਾਂ ਫੋਲਡ ਕਰਦੇ ਹਾਂ, ਇਸ ਤਰੀਕੇ ਦੇ ਨਾਲ ਤੁਸੀਂ ਇੱਕ ਚਿੱਟੇ ਕੱਪੜੇ ਦੇ ਵਿੱਚ ਫਿਟਕੜੀ ਦਾ ਪਾਊਡਰ ਤੁਸੀਂ ਪਾਉਣਾ ਹੈ ਕਿ ਜਿਵੇਂ ਹੀ ਅਸੀਂ ਉਸ ਚਿੱਟੇ ਕੱਪੜੇ ਨੂੰ ਫੋਲਡ ਕਰੀਏ ਤਾਂ ਉਸ ਦਾ ਬਿਲਕੁਲ ਵੀ ਪਤਾ ਹੀ ਨਾ ਲੱਗੇ ਇਸ ਦੇ ਵਿੱਚ ਕੁਝ ਹੈਗਾ ਵੀ ਹੈ ਜਾਂ ਨਹੀਂ।
ਇਸ ਚਿੱਟੇ ਕੱਪੜੇ ਨੂੰ ਜਿਸ ਦੇ ਵਿੱਚ ਅਸੀਂ ਫਿਟਕੜੀ ਪਾਈਏ, ਇਸ ਨੂੰ ਆਪਣੇ ਘਰ ਦੇ ਬਾਹਰ, ਜਿਹੜਾ ਤੁਹਾਡੇ ਘਰ ਦੇ ਮੇਨ ਗੇਟ ਦਾ ਮੇਨ ਗੇਟ ਦਾ ਜਿਹੜਾ ਡੋਰ ਮੇਟ ਹੈ ਨਾ, ਉਸ ਦੇ ਨੀਚੇ ਤੁਸੀਂ ਰੱਖ ਦੇਣਾ। ਇਹ ਕਿਸੇ ਨੂੰ ਨਜ਼ਰ ਵੀ ਨਹੀਂ ਆਉਣਾ ਚਾਹੀਦਾ। ਜੇਕਰ ਤੁਹਾਡੀ ਦੁਕਾਨ ਦੇ ਬਾਹਰ ਵੀ ਤੁਸੀਂ ਡੋਰਮੇਟ ਰੱਖਿਆ ਹੋਇਆ ਤਾਂ ਤੁਸੀਂ ਉੱਥੇ ਵੀ ਇਸ ਤਰੀਕੇ ਦੇ ਨਾਲ ਉਪਾਅ ਕਰਕੇ ਡੋਰਮੇਟ ਦੇ ਨੀਚੇ ਤੁਸੀਂ ਇਸ ਨੂੰ ਰੱਖ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਜਦੋਂ ਹਰ ਰੋਜ਼ ਘਰ ਦੇ ਵਿੱਚ ਸਾਫ਼ ਸਫਾਈ ਕਰਨੀ ਹੈ, ਡੋਰਮੇਟ ਤੁਸੀਂ ਚੁੱਕਣਾ ਤੇ ਉਸ ਕੱਪੜੇ ਨੂੰ ਚੁੱਕ ਕੇ ਡੋਰਮੇਟ ਝਾੜ ਕੇ ਸਾਫ਼ ਕਰਕੇ ਤੁਸੀਂ ਉਹ ਫਿਟਕੜੀ ਵਾਲਾ ਜਿਹੜਾ ਤੁਸੀਂ ਰੱਖਿਆ ਹੋਇਆ ਲਪੇਟ ਕੇ ਕੱਪੜਾ, ਉਸ ਨੂੰ ਦੁਬਾਰਾ ਤੋਂ ਉੱਥੇ ਹੀ ਫਿਰ ਰੱਖ ਦੇਣਾ ਹੈ। ਬਹੁਤ ਹੀ ਜ਼ਿਆਦਾ ਜ਼ਬਰਦਸਤ ਉਪਾਅ ਹੈ ਤੇ ਇਹ ਜੇਕਰ ਤੁਹਾਡਾ ਕੋਈ ਚੱਲਦਾ ਹੋਇਆ ਕੰਮ ਰੋਕ ਦਿੰਦਾ ਏ ਤਾਂ ਉਹ ਜਦੋਂ ਤੁਸੀਂ ਇਹ ਉਪਾਅ ਨੂੰ ਕਰੋਗੇ ਨਾ ਤੇ ਉਹ ਤੁਹਾਡਾ ਕੰਮ ਬਿਲਕੁਲ ਵੀ ਰੋਕ ਨਹੀਂ ਪਾਵੇਗਾ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਮਾੜੀ ਸੋਚ ਰੱਖ ਕੇ ਆਉਂਦਾ ਹੈ ਕਿ ਇਸ ਦਾ ਕੰਮ ਤਾਂ ਅਸੀਂ ਖਰਾਬ ਕਰਨਾ ਏ ਜਾਂ ਇਸ ਤਰੀਕੇ ਦੇ ਨਾਲ ਅਸੀਂ ਕਰਾਂਗੇ ਕੁਝ, ਤਾਂ ਉਹ ਉਸ ਤਰ੍ਹਾਂ ਕਰਨ ਦੇ ਨਾਲ ਕੁਝ ਵੀ ਨਹੀਂ ਹੋਵੇਗਾ। ਜਿਹੜਾ ਤੁਹਾਡਾ ਬਿਜ਼ਨਸ ਚੱਲ ਰਿਹਾ ਉਸ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਫਰਕ ਹੀ ਨਹੀਂ ਪਵੇਗਾ ਜਦੋਂ ਤੁਸੀਂ ਫਿਟਕੜੀ ਦਾ ਛੋਟਾ ਜਿਹਾ ਉਪਾਅ ਕਰ ਲਓਗੇ। ਕਿਉਂਕਿ ਫਿਟਕੜੀ ਦਾ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਪਹਿਲਾ ਉਪਾਅ ਕੀਤਾ ਹੋਇਆ ਨਾ, ਉਸ ਨੂੰ ਕਰਨ ਦੇ ਨਾਲ ਤਾਂ ਉਹ ਕੁਝ ਕਰ ਹੀ ਨਹੀਂ ਸਕਦਾ। ਜਿਹੜਾ ਵੀ ਕੋਈ ਤੁਹਾਡੇ ਘਰ ਦੇ ਵਿੱਚ ਮਾੜੀ ਸੋਚ ਰੱਖ ਕੇ ਆਉਂਦਾ ਹੈ ਨਾ, ਤੇ ਇਸ ਦੇ ਨਾਲ ਉਸ ਦਾ ਹੀ ਕੰਮ ਖਰਾਬ ਹੋਵੇਗਾ, ਨਾ ਕਿ ਤੁਹਾਡਾ। ਇਹ ਦੋਨੋਂ ਉਪਾਅ ਫਿਟਕੜੀ ਵਾਲੇ ਤੁਸੀਂ ਜ਼ਰੂਰ ਕਰੋ। ਇਹ ਉਪਾਅ ਕਰਨ ਦੇ ਨਾਲ ਤੁਹਾਨੂੰ ਜ਼ਰੂਰ ਫਾਇਦਾ ਹੋਵੇਗਾ, ਬਹੁਤ ਜ਼ਿਆਦਾ ਫਾਇਦਾ ਹੋਵੇਗਾ ਤੁਹਾਨੂੰ ਆਪਣੇ ਘਰ ਦੇ ਵਿੱਚ ਪੈਸਾ ਲੈ ਕੇ ਆਉਣ ਲਈ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਫਿਟਕੜੀ ਦੇ ਇਹ ਦੋਨੋਂ ਉਪਾਅ ਕਰ ਲੈਂਦੇ ਹੋ ਨਾ, ਤੇ ਤੁਹਾਡੇ ਘਰ ਦੇ ਵਿੱਚ ਕਦੇ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਵੇਗੀ, ਨਾ ਹੀ ਤੁਹਾਨੂੰ ਪੈਸੇ ਦੇ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਦਾ ਸਾਹਮਣਾ ਕਰਨਾ ਪਵੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਜੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਉਪਾਅ ਦੀ ਵੀਡੀਓ ਚੰਗੀ ਲੱਗਦੀ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਸਪੋਰਟ ਕਰ ਦਿਆ ਕਰੋ ਜੀ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।